ਸਾਬਕਾ ਅਕਾਲੀ ਸਰਪੰਚ ਦੇ ਘਰ ਤੇ ਬਦਮਾਸ਼ਾਂ ਨੇ ਕੀਤਾ ਹਮਲਾ।
ਮੇਰਾ ਭਤੀਜਾ ਨੂੰ ਮੇਰਾ ਸਾਹਮਣੇ ਖਲੋਤਾ ਸੀ, ਉਹਦਾ ਸੀਨਾ ਮੇ ਇੱਕ ਗੋਲੀ ਲੱਗਾ, ਇੱਕ ਪਾਰਟ ਨੇ ਗੋਲੀ ਲੱਗਾ ਔਰ ਉਹ ਨਹੀਂ ਬਚਾਉਂਦਾ ਤਾਂ ਮੈਨੂੰ ਸਿੱਧਾ ਗੋਲੀ ਲੱਗ ਜਾਣਾ।
ਚੱਲੀਆਂ ਤਾੜ-ਤਾੜ ਗੋਲੀਆਂ, ਇਲਾਕਾ ਬਣ ਗਿਆ ਜੰਗ ਦਾ ਮੈਦਾਨ।
ਉਹਨੇ ਕਮ ਸੇ ਕਮ ਦਸ ਸੇ ਗਿਆਰਾਂ ਗੋਲੀ ਚਲਾਇਆ।
ਬਦਮਾਸ਼ਾਂ ਨੇ ਨੌਜਵਾਨ ਦੀ ਛਾਤੀ 'ਚ ਮਾਰੀ ਗੋਲੀ। ਕਿਰਪਾਨਾਂ, ਇੱਟਾਂ, ਰੋੜਿਆਂ ਤੇ ਬੋਤਲਾਂ ਨਾਲ ਵੀ ਕੀਤਾ ਗਿਆ ਹਮਲਾ। ਜੀ ਹਾਂ, ਵੱਡੀ ਵਾਰਦਾਤ ਹੋਈ ਹੈ। ਸਾਬਕਾ ਅਕਾਲੀ ਸਰਪੰਚ ਦੇ ਘਰ ਤੇ ਬਦਮਾਸ਼ਾਂ ਵੱਲੋਂ ਧਾਵਾ ਬੋਲਿਆ ਗਿਆ, ਗੋਲੀਆਂ ਚਲਾਈਆਂ ਗਈਆਂ ਨੇ। ਬੇਖੌਫ ਬਦਮਾਸ਼ਾਂ ਵੱਲੋਂ ਮੌਕੇ ਤੇ ਮੌਜੂਦ ਇੱਕ ਸ਼ਖਸ ਦੇ ਛਾਤੀ 'ਚ ਗੋਲੀ ਮਾਰੀ ਗਈ ਹੈ। ਇਸ ਦੌਰਾਨ ਮਾਹੌਲ ਤਣਾਅਪੂਰਨ ਬਣਿਆ ਦਿਖਾਈ ਦਿੱਤਾ ਹੈ। ਇੱਟਾਂ, ਰੋੜੇ, ਪੱਥਰ ਤੇ ਬੋਤਲਾਂ ਨਾਲ ਵੀ ਹਮਲਾ ਕੀਤਾ ਗਿਆ ਹੈ। ਇਹ ਪੂਰਾ ਇਲਾਕਾ, ਪੂਰੀ ਗਲੀ ਇੱਟਾਂ, ਰੋੜਿਆਂ ਤੇ ਬੋਤਲਾਂ ਨਾਲ ਭਰੀ ਦਿਖਾਈ ਦਿੱਤੀ ਹੈ। ਕਾਫੀ ਸਮਾਂ ਇਹ ਗੁੰਡਾਗਰਦੀ ਇਲਾਕੇ 'ਚ ਹੁੰਦੀ ਦਿਖਾਈ ਦਿੱਤੀ ਹੈ। ਦੋਵੇਂ ਧਿਰਾਂ ਵਿਚਾਲੇ ਜ਼ਬਰਦਸਤ ਗਹਿਗੱਚ ਲੜਾਈ ਹੋਈ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਵਾਰਦਾਤ ਤੋਂ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਪੀੜਤ ਪਰਿਵਾਰ ਵੱਲੋਂ ਮੌਕੇ ਤੇ ਚੱਲੀਆਂ ਗੋਲੀਆਂ ਦੇ ਖੋਲ ਦਿਖਾਏ ਗਏ ਨੇ ਤੇ ਨਾਲ ਹੀ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਬਦਮਾਸ਼ਾਂ ਵੱਲੋਂ ਫਿਰੌਤੀ ਦੀ ਮੰਗ ਕੀਤੀ ਗਈ ਹੈ। ਫਿਰੌਤੀ ਮੰਗਣ ਦਾ ਵਿਰੋਧ ਕਰਨ ਦੇ ਬਦਲੇ ਉਹਨਾਂ ਤੇ ਬਦਮਾਸ਼ਾਂ ਵੱਲੋਂ ਹਮਲਾ ਕੀਤਾ ਗਿਆ ਹੈ।
ਕਰਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ ਪੰਦਰਾਂ ਸਾਲ ਸਰਪੰਚੀ ਕੀਤਾ। ਇਸ ਵਾਰ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਰਾਹੁਲ ਸ਼ਰਮਾ ਨੂੰ, ਲੇਕਿਨ ਇੰਨਾ ਗੁੰਡਾਗਰਦੀ ਵੱਧ ਗਿਆ, ਪੂਰਾ ਪੰਜਾਬ 'ਚ ਹੀ ਬੜਾ, ਲੇਕਿਨ ਸਾਡਾ ਰਾਮਨਗਰ 'ਚ ਇਤਨਾ ਦਹਿਸ਼ਤ ਫੈਲ ਗਿਆ। ਜੋ ਸਾਡਾ ਪ੍ਰਵਾਸੀ ਭਾਈਚਾਰਾ ਹੈ, ਕੋਈ ਪੰਜਾਬੀ ਭਾਈਚਾਰਾ ਹੈ, ਕੋਈ ਮਤਲਬ ਸੁਖੀ ਨਹੀਂ ਹੈ। ਮੇਰਾ ਘਰ ਕੇ ਸਾਹਮਣੇ ਖਲੋਤਾ ਮੇਰਾ ਮੁੰਡਾ, ਉੱਥੇ ਆਇਆ, ਉਹਨਾਂ ਨੇ ਉਹਨਾਂ ਨੇ ਸਿੱਧਾ ਹੀ ਆ ਕੇ ਬੋਲਾ, ਤੂੰ ਕੌਣ ਹੈ? ਤੇਰਾ ਸਰਪੰਚ ਦਾ ਢੇਡੀ, ਪਾਪਾ ਨੂੰ ਬੁਲਾ। ਤੇ ਪਾਪਾ ਨੂੰ ਬੋਲਾ, ਤੂੰ ਉਹਨੇ ਕਰਕੇ ਬੋਲਾ, ਕਮਲ ਨੂੰ ਬੁਲਾ। ਮੇਰਾ ਭਤੀਜਾ ਨੂੰ ਮੇਰਾ ਸਾਹਮਣੇ ਖਲੋਤਾ ਸੀ, ਉਹਦਾ ਸੀਨਾ ਮੇ ਇੱਕ ਗੋਲੀ ਲੱਗਾ, ਇੱਕ ਪਾਰਟ ਨੇ ਗੋਲੀ ਲੱਗਾ ਔਰ ਉਹ ਨਹੀਂ ਬਚਾਉਂਦਾ ਤਾਂ ਮੈਨੂੰ ਸਿੱਧਾ ਗੋਲੀ ਲੱਗ ਜਾਣਾ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਉਹਨੇ ਕਮ ਸੇ ਕਮ ਦਸ ਸੇ ਗਿਆਰਾਂ ਗੋਲੀ ਚਲਾਇਆ ਤਾਂ ਮੇਰਾ ਮੁਹੱਲਾ ਵਾਲਾ ਨੇ ਮੈਨੂੰ ਬਚਾਇਆ।
ਤੁਸੀਂ ਕੋਈ ਖੋਲ ਵਗੈਰਾ ਵੀ ਮੌਕੇ ਤੇ ਕੋਈ ਪੁਲਿਸ
ਖੋਲ ਵਗੈਰਾ ਮੌ- ਮੌਕਾ ਤੇ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ, ਪੁਲਿਸ ਵਾਲਿਆਂ ਨੇ ਜੇਬ ਮੇ ਪਾ ਲਿਆ ਸੀ। ਮੈਂ ਵੀਡੀਓ ਬਣਾ ਕੇ ਉਹਨਾਂ ਸਬੂਤ ਰੱਖਾ।
ਸ਼ਰੇਆਮ ਗੁੰਡਾਗਰਦੀ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ। ਰਾਮਨਗਰ ਕਲੋਨੀ 'ਚ ਬਦਮਾਸ਼ਾਂ ਵੱਲੋਂ ਇਹ ਆਤੰਕ ਮਚਾਇਆ ਗਿਆ ਹੈ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਤੇ ਇਲਾਕੇ ਦੇ ਲੋਕ ਸਹਿਮੇ ਹੋਏ ਨੇ। ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਇਹ ਐਕਸ ਸਰਪੰਚ ਨੇ ਇੱਥੇ ਆਪਣੇ ਕਮਲ ਜੀ, ਉਹਨਾਂ ਦੇ ਨਾਲ ਝਗੜਾ ਹੋਇਆ। ਕੋਈ ਲੜਕੇ ਜਿਹੜੇ ਬਾਹਰੋਂ ਆਏ ਨੇ, ਉਹ ਆ ਕੇ ਇੱਥੇ ਇਹਨਾਂ ਦੇ ਨਾਲ ਝਗੜਾ ਕੀਤਾ। ਉਹ ਹੁਣ ਉਹਨਾਂ ਦੇ ਬਿਆਨ ਦਰਜ ਕਰ ਰਹੇ ਆ। ਜੋ ਵੀ ਉਹ ਬਿਆਨ ਦਰਜ ਕਰਾਉਣਗੇ, ਉਸ ਮੁਤਾਬਕ ਬਣਦੀ ਕਾਰਵਾਈ ਕਰ ਦਾਂਗੇ ਤੇ ਜੋ ਵੀ ਇਹਦੇ ਵਿੱਚ ਇਨਵੋਲਵ ਪਾਏ ਜਾਣਗੇ, ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਜਾਵੇਗਾ।
ਸਰ, ਕੋਈ ਕਾਰਨ ਪਤਾ ਲੱਗਾ?
ਕਾਰਨ ਨਹੀਂ ਕੋਈ ਖਾਸ, ਉਹਨਾਂ ਦੀਆਂ ਅਹ, ਮਤਲਬ ਬਿਆਨ ਦਰਜ ਕਰਵਾ ਰਹੇ ਨੇ ਫਿਲਹਾਲ, ਕਿਉਂਕਿ ਉਹ 'ਚ ਜਿਹੜੀ ਗੱਲ ਸਾਹਮਣੇ ਆਏਗੀ ਉਸ ਮੁਤਾਬਕ ਕਰ।
ਸਾਹਮਣੇ ਆਈ ਇਸ ਗੁੰਡਾਗਰਦੀ ਨੇ ਹਰ ਇੱਕ ਦੇਖਣ ਵਾਲੇ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਹਰ ਕਿਸੇ ਵੱਲੋਂ ਇਸ ਵਾਰਦਾਤ ਨੂੰ ਲੈ ਕੇ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ, ਸਖਤ ਤੋਂ ਸਖਤ ਐਕਸ਼ਨ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਦੇਖਣਾ ਹੋਵੇਗਾ ਕਦੋਂ ਤੱਕ ਪੁਲਿਸ ਬਦਮਾਸ਼ਾਂ ਨੂੰ ਕਾਬੂ ਕਰਦੀ ਹੈ ਤੇ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.